ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਗੁਰਮੀਤ ਸਿੰਘ, ਪਿੰਡ ਆਪਣਾ ਧਧਾਣਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਅਤੇ ਅੱਜ ਬਾਰਾਂ ਫਰਵਰੀ ਹੋਈ ਸੀ ਦੋ ਹਜ਼ਾਰ ਪੰਜੀ ਅਤੇ ਆਪਣੇ ਪਿੰਡ ਦਾ ਮੇਲਾ ਆ ਗਿਆ ਸੀ ਅੱਜ, ਗੁਰਦੁਆਰਾ ਧੰਨ ਧੰਨ ਬਾਬਾ ਜੈਤਾ ਜੀ ਦਾ ਸਾਲਾਨਾ ਜੋ ਮੇਲਾ। ਅਤੇ ਤੁਹਾਨੂੰ ਮੇਲੇ ਦਾ ਪੂਰਾ ਵੀਡੀਓ ਮੈਂ ਦਿਖਾਵਾਂਗੇ ਅਤੇ ਤੁਸੀਂ ਜ਼ਰੂਰ ਵੇਖਣਾ ਐਂਡ ਤੱਕ। ਅਤੇ ਮੇਰੀ ਵੀਡੀਓ ਵਧੀਆ ਲੱਗਾ ਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਅਤੇ ਹੁਣ ਆਪਾਂ ਇਹ ਪੁੱਜਦੇ ਹਾਂ ਗੁਰਦੁਆਰੇ ਧੰਨ ਧੰਨ ਬਾਬਾ ਜੈਤਾ ਜੀ, ਤੁਸੀਂ ਦੇਖ ਲਓ ਸਾਹਮਣੇ ਦੇਖਦਾ। ਅਤੇ ਇਹ ਬੰਨੇ ਵੀਰਾਂ ਨੇ ਪੂਰਾ ਮੇਲੇ ਵਿੱਚ ਪੰਧੂਰਾ ਪ੍ਰਬੰਧ ਕੀਤਾ ਹੋਇਆ ਸੀ ਬੱਚਿਆਂ ਵਾਸਤੇ, ਤੁਸੀਂ ਦੇਖ ਲਓ। ਅਤੇ ਹੁਣ ਆਪਾਂ ਦਿਖਾ ਦਿੰਦੇ ਹਾਂ ਆਪਣਾ ਗੁਰਦੁਆਰਾ, ਤੁਸੀਂ ਦੇਖ ਲਓ ਇਹ ਗੁਰਦੁਆਰਾ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਹੁਣ ਥੋੜ੍ਹੀ ਦੇਰ ਬਾਅਦ ਆਪਾਂ ਅੰਦਰ ਜਾਵਾਂਗੇ, ਅਰਦਾਸ ਹੋਣ ਡਈ ਸੀ। ਦੇਖ ਲਓ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਅਰਦਾਸ ਹੋਈ ਸੀ ਇੱਦਾਂ ਅੰਦਰ। ਬਸ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ ਅੰਦਰ ਅੰਦਰ ਸਰੂਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ
ਪਿਆਰੀ ਸਾਧ ਸੰਗਤ ਜੀ, ਆਪ ਸਾਰੀਆਂ ਸੰਗਤਾਂ ਨੂੰ ਗੁਰੂ ਮਹਾਰਾਜ ਦੇ ਸਾਲਾਨਾ ਜੋੜ ਮੇਲੇ ਮਨਾਉਣ ਦੀਆਂ ਲੱਖ ਲੱਖ ਵਧਾਈਆਂ ਹੋਣ।
ਵਾਹਿਗੁਰੂ
ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਵਜ਼ੀਰਾਂ ਨੂੰ ਵੀ ਗੁਰੂ ਮਹਾਰਾਜ ਦੇ
ਵਾਹਿਗੁਰੂ। ਸੰਤ ਗਿਆਨੀ ਬਾਬਾ ਜਰਨੈਲ ਸਿੰਘ ਜੀ ਖਾਲਸਾ ਪੰਡਿਆਂ ਵਾਲੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਅੱਜ ਦਾ ਆਪਣਾ ਦੇਖ ਲਓ,
ਗੁਰੂ ਮਹਾਰਾਜ ਦੇ ਹੁਕਮ ਨਾਲ ਇਹਨਾਂ ਬਚਨਾ ਸਾਹਿਬ ਖਾਨ।
ਮੈਨੂੰ ਕੋਲ ਬਣਾ ਲਿਆ ਨੇ। ਹੁਣ ਆਪਾਂ ਚੱਲੇ ਹਾਂ ਲੰਗਰ ਵੱਲ, ਜਿੱਥੇ ਸੰਗਤ ਸੇਵਾ ਕਰਦੀ ਹੋਈ ਸੀ। ਪਹਿਲੇ ਆਪਾਂ ਮਾੜਾ ਬਾਬਾ ਦਿਖਾ ਦੇਣਾ ਦਰਬਾਰ, ਦੇਖ ਲਓ। ਇਹ ਆਪਣੇ ਪਿੰਡ ਦਾ ਸਰਪੰਚ ਹੈ ਜੁਗਰਾਜ ਸਿੰਘ, ਸਰਪੰਚ ਜੁਗਰਾਜ ਸਿੰਘ। ਇਹ ਆਪਣੇ ਚਾਚੇ ਆਂਦੇ ਆਦੀ ਵੀਡੀਓ ਬਣਾਉਣਾ, ਮੈਂ ਕਿਹਾ ਕੋਈ ਨਹੀਂ ਬਣਾ ਦਿੰਦੇ ਹਾਂ। ਫਿਰ ਆਪਾਂ ਚੱਲੇ ਹਾਂ ਅੰਦਰ।
ਆਪਣੇ ਸਾਲਾਨਾ ਜੋੜ ਮੇਲੇ ਦੀਆਂ ਲਾਈਵ ਆਪਣੇ ਸਾਲਾਨਾ ਜੋੜ ਮੇਲੇ ਦੀਆਂ ਲਾਈਵ
ਨਹੀਂ ਰਹਿਣਾ। ਫਿਰ ਵੀ ਅਸੀਂ ਫਿਰ ਵੀ ਸਾਨੂੰ ਆਖ ਦਿੰਦੇ ਅਸੀਂ ਗਲਤ। ਠੀਕ ਹੈ।
ਹਾਂਜੀ ਹਾਂਜੀ ਪਾਚੋ।
ਸੱਚਾ ਗੁਣੀ ਨਿਧਾਨ, ਤੂੰ ਪ੍ਰਭ ਗਹਿਰ ਗੰਭੀਰੇ। ਸੱਚਾ ਗੁਣੀ ਨਿਧਾਨ, ਤੂੰ ਪ੍ਰਭ ਗਹਿਰ ਗੰਭੀਰੇ। ਆਸ ਭਰੋਸਾ ਖਸਮ ਕਾ, ਨਾਨਕ ਕੇ ਜੀਅਰੇ, ਨਾਨਕ ਕੇ ਜੀਅਰੇ, ਨਾਨਕ ਕੇ ਜੀਅਰੇ। ਮੈਂ ਗਰੀਬ ਸੱਚ ਟੇਕ ਤੂੰ, ਮੇਰੇ ਸਤਿਗੁਰ ਪੂਰੇ। ਮੈਂ ਗਰੀਬ ਸੱਚ ਟੇਕ ਤੂੰ, ਮੇਰੇ ਸਤਿਗੁਰ ਪੂਰੇ। ਦੇਖ ਤੁਮਾਰਾ ਦਰਸ਼ਨੋ, ਦੇਖ ਤੁਮਾਰਾ ਦਰਸ਼ਨੋ, ਦੇਖ ਤੁਮਾਰਾ ਦਰਸ਼ਨੋ, ਮੇਰਾ ਮਨ ਧੀਰੇ, ਮੇਰਾ ਮਨ ਧੀਰੇ। ਮੈਂ ਗਰੀਬ
ਘਟ ਘਟ ਮੌਲਿਆ ਆਤਮ ਪਰਗਾਸ, ਘਟ ਘਟ ਮੌਲਿਆ ਆਤਮ ਪਰਗਾਸ, ਘਟ ਘਟ ਮੌਲਿਆ ਆਤਮ ਪਰਗਾਸ। ਮੌਲੀ ਧਰਤੀ ਮੌਲਿਆ ਆਕਾਸ, ਮੌਲੀ ਧਰਤੀ ਮੌਲਿਆ ਆਕਾਸ, ਮੌਲੀ ਧਰਤੀ ਮੌਲਿਆ, ਮੌਲੀ ਧਰਤੀ ਮੌਲਿਆ, ਮੌਲੀ ਧਰਤੀ ਮੌਲਿਆ ਆਕਾਸ। ਹਰ ਹਰ ਨਾਮ ਜਪੰਤਿਆਂ ਕਛ ਨ ਕੈ ਕਾਲ, ਨਾਨਕ ਮਨ ਸੁਖੀ ਹੋਏ।
ਮਨੁ ਅਰੋਗ ਸੁਖ ਸੰਤੇ ਨਿਤ ਨਮਨ ਮਿਲੈ ਨਾਮ ਧਿਆਇ ਵਿਪਾਇ ਹੋਆ ਜਿਸ ਤੇ ਉਪਜਿਆ ਨਾਨਕਾ, ਸੋਈ ਫਿਰ ਹੋਆ। ਜਿਸ ਤੇ ਉਪਜਿਆ ਨਾਨਕਾ, ਸੋਈ ਫਿਰ ਹੋਆ।
ਪੰਜੇ ਬੰਦੇ ਮਹਾਬਲੀ ਕਰ ਸੁਚੈ ਢੋਹਾ ਵਿੱਚ ਪਾਇਨ ਵਿੱਚ ਦਿਓ ਬਣਾਉਣਾ ਰੋਗ ਸੋ ਸਭ ਮਿਟ ਗਏ।
ਜਿਸ ਤੇ ਉਪਜੈ ਨਾਨਕਾ ਸੋਈ ਫਿਰ ਹੋ।
ਸਾਹਿਬ ਤੋਂ ਸਾਹਨੇਵਾਲ, ਸਾਹਨੇਵਾਲ ਤੋਂ ਆਨੰਦਪੁਰ, ਆਨੰਦਪੁਰ ਤੋਂ ਟਿੱਬਾ, ਟਿੱਬਾ ਤੋਂ ਆਲਮਗੀਰ, ਆਲਮਗੀਰ ਤੋਂ ਰਤਨ, ਰਤਨ ਤੋਂ ਮੋਹੀ, ਮੋਹੀ ਤੋਂ ਹੇਰਾ, ਹੇਰਾ ਤੋਂ ਰਾਜੋਆਣਾ, ਰਾਜੋਆਣਾ ਤੋਂ ਰਾਏਕੋਟ, ਰਾਏਕੋਟ ਤੋਂ ਸੀਲੋਆਣੀ, ਸੀਲੋਆਣੀ ਤੋਂ ਬਸੀਆਂ, ਬਸੀਆਂ ਤੋਂ ਕਮਾਲਪੁਰਾ, ਕਮਾਲਪੁਰੇ ਤੋਂ ਲੰਮਾ ਜੱਟਪੁਰਾ, ਲੰਮੇ ਜੱਟਪੁਰੇ ਤੋਂ ਚੱਕਰ, ਚੱਕਰ ਤੋਂ ਤਖਤੂਪੁਰਾ, ਤਖਤੂਪੁਰਾ ਤੋਂ ਮੱਦੋਕੇ, ਮੱਦੋਕੇ ਤੋਂ ਪੱਤੋ, ਪੱਤੋ ਤੋਂ ਦੀਨਾ, ਦੀਨਾ ਤੋਂ ਕਾਂਗੜ, ਪੁਰਾ ਭਾਈਕਾ ਤੋਂ ਜਲਾਲ, ਜਲਾਲ ਤੋਂ ਭਗਤਾ ਭਾਈਕਾ, ਭਗਤਾ ਭਾਈਕਾ ਤੋਂ ਕੋਠਾ ਗੁਰੂ ਕਾ, ਕੋਠਾ ਗੁਰੂ ਕਾ ਤੋਂ ਮਲੂਕਾ, ਮਲੂਕਾ ਤੋਂ ਗੰਡੂਕਾ ਥੇ, ਗੰਡੂਕਾ ਥੇ ਤੋਂ ਵਾਂਦਰ, ਵਾਂਦਰ ਤੋਂ ਡੋੜ, ਡੋੜ ਤੋਂ ਲੰਬ ਵਾਲੀ, ਲੰਬ ਵਾਲੀ ਤੋਂ ਬਰਗਾੜੀ, ਬਰਗਾੜੀ ਤੋਂ ਬਹਿਬਲ ਕਲਾਂ, ਬਹਿਬਲ ਕਲਾਂ ਤੋਂ ਗੁਰੂ ਸਾਹਿਬ, ਗੁਰੂ ਸਾਹਿਬ ਤੋਂ ਸਰਾਵਾਂ, ਸਰਾਵਾਂ ਤੋਂ ਢਿਲਵਾਂ ਸੋਢੀਆਂ, ਢਿਲਵਾਂ ਸੋਢੀਆਂ ਤੋਂ ਕੋਟਕਪੂਰਾ, ਕੋਟਕਪੂਰੇ ਤੋਂ ਗੁਰੂ ਕੀ ਢਾਬ, ਗੁਰੂ ਕੀ ਢਾਬ ਤੋਂ ਜੈਤੋ, ਜੈਤੋ ਤੋਂ ਰਾਮੇਆਣਾ।
ਸਵਾਦ ਬੰਦੇ ਨੂੰ ਬਾਹਰੋਂ ਖਾ ਕੇ ਹੁੰਦਾ ਜਿਵੇਂ ਨਿੱਕੇ ਹੁੰਦੇ ਆਪਾਂ ਵੀ ਕਰਦੇ ਰਹੇ ਹਾਂ।
ਮੁਕਤ ਹੋਏ ਸੱਚੇ ਰਹਿ ਸਮਾਏ, ਸੱਚੇ ਰਹਿ ਸਮਾਏ, ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ, ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ।
ਪਹਿਲਾਂ ਖਰੀਦਣੀ ਹੁੰਦੀ ਨਾ ਪਹਿਲਾਂ।
ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ, ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ। ਇਸ ਜਗ ਮਹਿ ਨਾਮ ਅਲਪ ਹੈ।
ਕਾਇਆ ਰੰਗਣ ਕੀਰਤੀਐ ਪਿਆਰੇ, ਪਾਈਐ ਨਾਉ ਮਜੀਠ। ਕਾਇਆ ਰੰਗਣ ਕੀਰਤੀਐ ਪਿਆਰੇ, ਪਾਈਐ ਨਾਉ ਮਜੀਠ। ਰੰਗਣ ਵਾਲਾ ਜੇ ਰੰਗੈ ਸਾਹਿਬ, ਐਸਾ ਰੰਗ ਨ ਡੀਠ, ਐਸਾ ਰੰਗ ਨ ਡੀਠ, ਐਸਾ ਰੰਗ ਨ ਡੀਠ। ਹਉ ਕੁਰਬਾਨੇ ਜਾਉ ਤਿਨਾ ਕੈ ਲੈ ਤੁਮਾ ਕੈ ਜਾਉ ਤਿਨਾ ਕੈ ਲੈ। ਹਉ ਕੁਰਬਾਨੇ ਜਾਉ ਤਿਨਾ ਕੈ ਲੈ ਤੇਰਾ ਨਾਉ, ਲੈ
ਤੇਰਾ ਨਾਮ,
ਲੈ ਤੇਰਾ ਨਾਉ, ਲੈ ਤੇਰਾ ਨਾਉ। ਵਾਹਿਗੁਰੂ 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 ਵਾਹਿਗੁਰੂ
ਗਾਲ ਕੱਢ ਆ।
ਵਾਹਿਗੁਰੂ ਵਾਹਿਗੁਰੂ।